ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਇਹ ਦੇਖ ਲਓ ਜੀ ਦੁਬਈ ਦੀਆਂ ਰੌਣਕਾਂ, ਕਿੱਡਾ ਖੂਬਸੂਰਤ ਦੁਬਈ ਹੈਗਾ। ਕਈ ਲੋਕ ਕਹਿੰਦੇ ਜੀ ਦੁਬਈ ਕਮਾਈ ਘੱਟ ਹੈਗੀ ਹੈ। ਜਿਹੜੇ ਦੁਬਈ ਦੇ ਲੋਕ ਏ, ਉਹ ਚਾਹੁੰਦੇ ਜੀ ਇੰਗਲੈਂਡ ਜਾਣਾ ਹੈਗਾ। ਉਹ ਕਹਿੰਦੇ ਇੰਗਲੈਂਡ 'ਚ ਜ਼ਿਆਦਾ ਕਮਾਈ ਹੈ, ਇੰਗਲੈਂਡ 'ਚ ਜ਼ਿਆਦਾ ਰੌਣਕਾਂ ਹੈ। ਉਹ ਸਿਰਫ ਕੀ ਚੱਕਰ ਹੈ, ਇੰਗਲੈਂਡ ਕਿਉਂ ਪਸੰਦ ਕਰਦੇ? ਉਹਨਾਂ ਇੰਗਲੈਂਡ ਵੇਖਿਆ ਨਹੀਂ ਗਾ। ਜਦੋਂ ਇੰਗਲੈਂਡ ਜਾ ਕੇ ਇੱਥੇ ਖੁੱਡਾਂ ਵਰਗੇ ਘਰ ਵੇਖਣਗੇ ਨਾ, ਛੱਤਾਂ ਚੋਂਦੀਆਂ ਵੇਖਣਗੇ, ਫੇਰ ਕਹਿਣਗੇ ਦੁਬਈ ਚੰਗਾ ਸੀ ਇੰਗਲੈਂਡ ਨਾਲੋਂ, ਤੇ ਅਸੀਂ ਐਵੇਂ ਪੰਗਾ ਲਿਆ ਇੰਗਲੈਂਡ ਆ ਕੇ। ਕਿਉਂਕਿ ਜਿੱਥੇ ਬੰਦਾ ਰਹਿੰਦਾ ਹੁੰਦਾ, ਉਹਦਾ ਮਨ ਭਰ ਗਿਆ ਹੁੰਦਾ, ਉਹ ਇਹੋ ਸੋਚਦਾ, ਨਹੀਂ ਨਹੀਂ, ਉਹ ਵਧੀਆ ਮੁਲਕ ਹੈ। ਅਤੇ ਜਿਹੜੇ ਹੈਗੇ ਨਾ ਇੰਗਲੈਂਡ ਦੇ ਲੋਕ, ਉਹ ਅੱਜ ਕੱਲ੍ਹ ਯੂਰਪ ਨੂੰ ਪਸੰਦ ਕਰਦੇ ਪਏ ਵੇ। ਉਹ ਕਹਿੰਦੇ ਕੈਨੇਡਾ ਵਧੀਆ ਹੈਗਾ, ਕੈਨੇਡਾ ਬੜੀਆਂ ਰੌਣਕਾਂ, ਕੈਨੇਡਾ ਬਹੁਤ ਨਜ਼ਾਰੇ ਵੇ। ਆਪਣੇ ਪੰਜਾਬੀ ਬੜੇ ਉੱਥੇ, ਪੰਜਾਬੀ ਬੋਲੋ, ਅੰਗਰੇਜ਼ੀ ਬੋਲਣ ਦੀ ਲੋੜ ਨਹੀਂ। ਸਟੂਡੈਂਟਾਂ ਦੀ ਵੀ ਸਭ ਤੋਂ ਜ਼ਿਆਦਾ ਪਸੰਦ ਅੱਜ ਕੱਲ੍ਹ ਕੈਨੇਡਾ ਹੀ ਬਣਿਆ ਹੋਇਆ ਹੈ। ਅਤੇ ਕੈਨੇਡਾ ਵਾਲੇ ਕੈਨੇਡਾ ਤੋਂ ਦੁਖੀ ਹੈ। ਉਹ ਕਹਿੰਦੇ ਜੀ ਕਿਰਾਏਦਾਰਾਂ ਬੜਾ ਦੁਖੀ ਕੀਤਾ ਹੋਇਆ, ਗੰਦ ਬੜਾ ਪਾਉਂਦੇ ਵੇ, ਸਫਾਈ ਨਹੀਂ ਕਰਦੇ, ਚੌਂਕਾਂ 'ਚ ਮੁੰਡੇ ਮਜਮੇ ਲਾ ਕੇ ਬੈਠੇ ਹੁੰਦੇ ਵੇ, ਸਟੋਰਾਂ 'ਚ ਬਾਹਰ ਚਲੇ ਜਾਓ, ਸ਼ੋਪਿੰਗ ਕਰਨੀ ਮੁਸ਼ਕਿਲ ਹੋਈ ਹੋਈ ਹੈ। ਇਹ ਦੇਖ ਲਓ ਜੀ ਫਰਾਂਸ, ਫਰਾਂਸ ਦੀਆਂ ਰੌਣਕਾਂ। ਫਰਾਂਸ ਕਹਿੰਦਾ ਸਾਡੇ ਨਾਲ ਦਾ ਕੋਈ ਨਹੀਂ ਦੁਨੀਆ 'ਚ, ਕਿਉਂਕਿ ਇੰਗਲੈਂਡ ਅਤੇ ਫਰਾਂਸ 'ਚ ਬਹੁਤ ਜ਼ਿਆਦਾ ਟੂਰਿਸਟ ਜਾਂਦਾ ਹੈਗਾ। ਗੁਆਂਢੀ ਮੁਲਕ ਹੈਗੇ ਵੇ ਅਤੇ ਫਰਾਂਸ ਤੋਂ ਲੋਕ ਚੋਰੀ ਬੜੇ ਐਂਟਰ ਹੁੰਦੇ ਇੰਗਲੈਂਡ 'ਚ। ਇਸੇ ਕਰਕੇ ਇੰਗਲੈਂਡ ਨੇ ਸਖਤੀ ਕੀਤੀ ਅਤੇ ਰਵਾਂਡਾ ਭੇਜਣੇ ਬੰਦੇ ਸ਼ੁਰੂ ਕੀਤੇ। ਯਾਨੀ ਕਿ ਜਿੱਥੇ ਮਰਜ਼ੀ ਤੁਸੀਂ ਵੇਖ ਲਓ, ਆਪਣੇ ਪੰਜਾਬੀ ਪਹੁੰਚੇ ਹੋਏ ਵੇ। ਸਭ ਤੋਂ ਪਹਿਲਾਂ ਸੋਚਦੇ ਵੀ ਇੰਡੀਆ ਤੋਂ ਬਾਹਰ ਜਾਣਾ ਹੈ, ਜਿਹੜੇ ਮਰਜ਼ੀ ਮੁਲਕ ਚਲੇ ਜਾਈਏ। ਜਦੋਂ ਬਾਹਰ ਆਉਂਦੇ, 2-4 ਮਹੀਨੇ ਰਹਿੰਦੇ, ਫਿਰ ਪਤਾ ਲੱਗਦਾ ਜੀ ਇਹ ਮੁਲਕ ਕੋਈ ਮਜ਼ਾ ਨਹੀਂ ਆਇਆ, ਦੂਜੇ ਮੁਲਕ ਚਲਦੇ ਹਾਂ, ਕਿਉਂਕਿ ਉਹ ਦੂਰ ਦੇ ਢੋਲ ਸੁਹਾਣੇ ਲੱਗਦੇ ਵੇ ਨਾ। ਉਹ ਬੰਦਾ ਇਹ ਸੋਚਦਾ ਵੀ ਉੱਥੇ ਕਮਾਈ ਜ਼ਿਆਦਾ, ਉੱਥੇ ਜ਼ਿਆਦਾ ਖੁਸ਼ ਹੈ, ਉੱਥੇ ਚਲੇ ਜਾਂਦੇ ਵੇ। ਉੱਥੇ ਜਾ ਕੇ ਵੇਖਦੇ, ਉੱਥੇ ਵੀ ਬੰਦੇ ਰੋਂਦੇ ਹੁੰਦੇ ਵੇ, ਕੁਛ ਨਹੀਂ ਇੱਥੇ ਮਜ਼ਾ ਨਹੀਂ ਆਇਆ, ਯੇ ਹੈ ਵੋ ਹੈ। ਉਹ ਫਿਰ ਸੋਚਦੇ ਕਿਤੇ ਹੋਰ ਉਡਾਰੀ ਮਾਰੀਏ। ਯਾਨੀ ਕਿ ਹਰ ਬੰਦੇ ਦੀ ਕੋਸ਼ਿਸ਼ ਇਹ ਹੁੰਦੀ ਵੀ ਮੈਂ ਕਿਤੇ ਨਾ ਕਿਤੇ ਦੂਜੀ ਜਗ੍ਹਾ ਸੈੱਟ ਹੋਵਾਂ। ਇਹ ਵੇਖ ਲਓ ਜੀ ਸਮੁੰਦਰ ਦੀਆਂ ਰੌਣਕਾਂ ਜੀ, ਜਿਹੜਾ ਸਮੁੰਦਰ 'ਚ ਸ਼ਿਪ ਚੱਲਦਾ, ਥੱਲੇ ਪਤਾ ਲੱਗਦਾ ਨਹੀਂ ਵੀ ਸ਼ਿਪ ਇੱਕ ਬਾਜ਼ਾਰ ਬਣੇ ਵੇ। ਗੋਰੇ ਗੋਰੀਆਂ ਦਾਰੂ ਪੀਣ ਡੇ ਵੇ, ਖਾਣੇ ਖਾ ਰਹੇ ਵੇ। ਉੱਤੇ 7-8 ਮੰਜ਼ਿਲਾ ਉੱਪਰ ਬਣਿਆ ਹੈ, ਥੱਲੇ ਰੈਸਟੋਰੈਂਟ ਬਣਿਆ ਹੋਇਆ ਹੈ, ਬਸ ਲੋਕੀ ਇੰਜੋਏ ਕਰਦੇ ਵੇ। ਫਰਾਈਡੇ ਸੈਚਰਡੇ ਅੱਗੇ ਪਿੱਛੇ ਵੀ ਜਾਂਦੇ ਵੇ। ਇਹ ਦੇਖ ਲਓ ਡੈਨਮਾਰਕ ਦੀਆਂ ਰੌਣਕਾਂ। ਡੈਨਮਾਰਕ ਬਹੁਤ ਨਜ਼ਾਰਾ, ਦੁੱਧ ਦੀਆਂ ਨਦੀਆਂ ਇੱਥੇ ਵਹਿੰਦੀਆਂ ਜੇ। ਦੁੱਧ ਇੱਥੇ ਜਿਹੜਾ ਬਹੁਤ ਐਕਸਪੋਰਟ ਕਰਦੇ ਵੇ। ਦੁੱਧ ਦੀਆਂ ਬਣੀਆਂ ਚੀਜ਼ਾਂ, ਜਿਵੇਂ ਯੋਗਟ ਹੋ ਗਿਆ, ਪਨੀਰ ਹੋ ਗਿਆ, ਮੱਖਣ ਹੋ ਗਿਆ, ਇਹੋ ਜਿਹੀਆਂ ਚੀਜ਼ਾਂ ਬੜੀਆਂ ਸਪਲਾਈ ਕਰਦੇ ਵੇ ਪੂਰੇ ਯੂਰਪ 'ਚ। ਯਾਨੀ ਕਿ ਕਮਾਈ ਦਾ ਸਾਧਨ ਹਰ ਇੱਕ ਨੇ ਬਣਾਇਆ ਹੋਇਆ ਹੈ ਅਤੇ ਹਰ ਬੰਦਾ ਕਦੀ ਵੀ ਖੁਸ਼ ਨਹੀਂ ਹੁੰਦਾ। ਉਹ ਜਿਵੇਂ ਕਹਿੰਦੇ ਨਾ, ਨਾਨਕ ਦੁਖੀਆ ਸਭ ਸੰਸਾਰ। ਜਿਹਨੂੰ ਮਰਜ਼ੀ ਪੁੱਛ ਲਓ, ਸੰਸਾਰ 'ਚ ਸਭ ਦੁਖੀ ਹੈ। ਕਿਸੇ ਨੂੰ ਪੁੱਛ ਲਓ, ਕਹਿੰਦਾ ਨਹੀਂ ਜੀ, ਮੇਰੇ ਨਾਲ ਦਾ ਦੁਖੀ ਬੰਦਾ ਹੋਰ ਦੂਜਾ ਕੋਈ ਨਹੀਂ ਹੋਣਾ ਹੈਗਾ।
ਕੋਈ ਇੰਗਲੈਂਡ ਤੋਂ ਜਰਮਨੀ ਜਾ ਰਿਹਾ ਜੇ ਯੂਰਪ 'ਚ, ਕੋਈ ਫਿਨਲੈਂਡ ਜਾ ਰਿਹਾ ਹੈ, ਕੋਈ ਡੈਨਮਾਰਕ ਜਾ ਰਿਹਾ ਹੈ, ਕੋਈ ਲੁਕਸਮਬਰਗ ਜਾ ਰਿਹਾ। ਕਹਿੰਦਾ ਸਭ ਤੋਂ ਜ਼ਿਆਦਾ ਕਮਾਈ ਲੁਕਸਮਬਰਗ ਹੈ, ਮੈਂ ਕਿਉਂ ਇੰਗਲੈਂਡ 'ਚ ਬੈਠਾ? ਯਾਨੀ ਕਿ ਬੰਦਾ ਕਿਤੇ ਵੀ ਖੁਸ਼ ਨਹੀਂ ਜੇ ਹੈਗਾ। ਉਹ ਕਹਿੰਦੇ ਨਾ, ਦੂਰ ਦੇ ਢੋਲ ਸੁਹਾਣੇ, ਉਹ ਬਿਲਕੁਲ ਸਹੀ ਗੱਲ ਹੈਗੀ ਜੇ। ਬਾਕੀ ਤਕਦੀਰ ਬੰਦੇ ਨੂੰ ਲੈ ਜਾਂਦੀ ਹੈ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਏਗੀ। ਪਸੰਦ ਆਈ, ਸ਼ੇਅਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ।